ਲਓ ਬਈ ਦੋਸਤੋ, ਹੁਣ ਆਪਾਂ ਆ ਗਏ ਆ ਵੇਰਕਾ ਵਾਲਿਆਂ ਦੀ ਸਟਾਲ ਤੇ। ਵੇਰਕਾ ਹਰ ਦਿਨ ਦਾ ਹਰ ਦਿਲ ਦਾ ਜੀ ਆਇਆਂ ਨੂੰ ਵੇਰਕਾ ਵੱਲੋਂ। ਇਹ ਪ੍ਰੋਡਕਟ ਜਿਹੜੇ ਬ੍ਰਾਂਡ ਦੇ ਨਾਂ ਤੇ ਵਿਕਦੇ ਆ ਬਈ, ਵੇਰਕਾ ਨੂੰ ਹਰ ਇੱਕ ਜਾਣਦਾ। ਬਹੁਤ ਵਧੀਆ ਕੁਆਲਿਟੀ ਹੈ। ਬਾਕੀ ਆਪਾਂ ਬਾਈਆਂ ਨਾਲ ਵੀ ਕਰਦੇ ਹਾਂ ਗੱਲਬਾਤ। ਬਾਈ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਵਧੀਆ ਜੀ।
ਸਤਿ ਸ਼੍ਰੀ ਅਕਾਲ ਜੀ। ਹੋਰ ਬਾਈ, ਠੀਕ ਠਾਕ ਜੀ?
ਹਾਂਜੀ, ਸਭ ਵਧੀਆ।
ਤੇ ਕਿਵੇਂ ਚੱਲ ਰਿਹਾ ਵੀ ਮੇਲੇ ਦਾ ਅੱਜ ਪਹਿਲਾ ਦਿਨ ਸੀਗਾ?
ਮੇਲਾ ਬਹੁਤ ਵਧੀਆ ਜੀ, ਬਹੁਤ ਵਧੀਆ ਚੱਲ ਰਿਹਾ ਵਾ, ਹਾਂਜੀ।
ਠੀਕ ਹੈ ਜੀ। ਠੀਕ ਹੈ ਜੀ।
ਜੋਰਾਂ ਸ਼ੋਰਾਂ ਤੇ ਸਭ ਨੇ ਮਤਲਬ ਜੋ ਆਪਣਾ ਕਰ ਰਹੇ ਨੇ ਪ੍ਰੋਡਕਟ ਦਾ।
ਠੀਕ ਹੈ ਬਾਈ, ਤੇ ਆਪਣੇ ਕੰਪਨੀ ਬਾਰੇ ਦੱਸਿਓ ਬਾਈ, ਵੇਰਕਾ।
ਆਪਣੀ ਵੇਰਕਾ ਮਿਲਕ ਪਲਾਂਟ ਆ ਜੀ ਆਪਣਾ ਲੁਧਿਆਣੇ।
ਠੀਕ, ਹਾਂਜੀ ਹਾਂਜੀ।
ਹਾਂਜੀ, ਉੱਥੋਂ ਆਏ ਆਪਾਂ ਤੇ ਆਪਣਾ ਸਾਰੇ ਪ੍ਰੋਡਕਟ ਲੱਗਿਆ, ਦਹੀਂ ਹੋ ਗਿਆ, ਜਿਵੇਂ ਆਪਣਾ ਦੇਸੀ ਘਿਓ ਹੋ ਗਿਆ।
ਠੀਕ ਹੈ ਜੀ।
ਦਹੀਂ ਆ ਜੀ ਆਹ ਆਪਣਾ।
ਹਾਂਜੀ।
ਠੀਕ ਹੈ ਜੀ, ਆਹ ਲੱਸੀਆਂ ਹੋ ਗਿਆ ਟੈਟਰਾ ਪੈਕ।
ਠੀਕ ਹੈ। ਇਹ ਦਹੀਂ ਫਿਰ ਪੈਕਿੰਗ ਛੋਟੀ ਵੀ ਤੇ ਵੱਡੀ ਵੀ?
ਇਹ ਆਪਣੀ ਰਬੜੀ ਆਈ ਹੈ ਜੀ ਨਵੀਂ।
ਠੀਕ ਹੈ ਜੀ।
ਹਾਂਜੀ, ਤੇ ਆਹ ਖੀਰ ਹੋ ਗਈ ਜੀ ਆਪਣੀ।
ਠੀਕ ਹੈ ਜੀ।
ਹਾਂਜੀ, ਤੇ ਆਹ ਦਾ ਆਪਣਾ ਦਹੀਂ ਹੋ ਗਿਆ, ਠੀਕ ਹੈ ਜੀ।
ਠੀਕ ਹੈ ਬਈ।
ਤੇ ਆਪਣੇ ਆਹ ਘਿਓ ਹੋ ਗਿਆ ਜੀ ਪੰਜ ਲੀਟਰ ਹਾਂਜੀ ਹਾਂਜੀ।
ਠੀਕ ਹੈ ਬਈ। ਇਹ ਪੰਜ ਲੀਟਰ ਚ ਬਈ ਕਿ ਤਿੰਨ? ਠੀਕ ਹੈ। ਆਹ ਦਸ ਚ ਬਈ?
ਇਹ ਪੰਦਰਾਂ ਲੀਟਰ ਚ ਹੈ ਜੀ।
ਠੀਕ ਹੈ ਬਈ। ਤੇ ਘਿਓ ਦੇ ਵਿੱਚ ਬਈ ਖਾਸ ਕੀ ਹੈ? ਜੇ ਮੰਨ ਲਓ ਹੋਰ ਵੀ ਬਹੁਤ ਘਿਓ ਆਉਂਦੇ, ਇਹਦੇ ਚ ਕੀ ਖਾਸ ਆ?
ਖਾਸ ਆਪਣੇ ਇਹ ਹੈ ਜੀ, ਆਪਣੇ ਇੱਕ ਗ- ਗਾਵਾਂ ਦਾ ਵੀ ਘਿਓ ਹੁੰਦਾ, ਇੱਕ ਮੱਝਾਂ ਦਾ ਘਿਓ ਹੁੰਦਾ ਜੀ।
ਹਾਂਜੀ।
ਹਾਂਜੀ, ਦੋ ਤਰ੍ਹਾਂ ਦਾ ਘਿਓ ਹੁੰਦਾ ਜੀ।
ਵੀ ਜਿਹੜਾ ਦੁੱਧ ਆ ਨਾ, ਅਸੀਂ ਪੂਰਾ ਕੁਆਲਿਟੀ ਦਾ ਖਰੀਦਦੇ ਆ, ਜਿਹਨੂੰ ਅਸੀਂ ਪ੍ਰੋਡਕਟ ਤਿਆਰ ਕਰਦੇ ਹਾਂ।
ਹਾਂਜੀ ਹਾਂ।
ਮਾੜਾ ਦੁੱਧ ਬਿਲਕੁਲ ਨਹੀਂ ਰਹਿ ਰਹੇ। ਸੋਸਾਇਟੀ ਲੈਵਲ ਤੇ ਸਾਡਾ ਬੜਾ ਵਧੀਆ ਮਤਲਬ ਜਿਹੜਾ ਲਾਇਆ ਹੋਇਆ, ਚੈੱਕ ਕਰਨ ਵਾਲੀਆਂ ਮਸ਼ੀਨਾਂ ਲਾਈਆਂ ਹੋਈਆਂ ਨੇ। ਡੇਲੀ ਸਵੇਰ ਸ਼ਾਮ ਅ, ਦੁੱਧ ਇਕੱਠਾ
ਪਿੰਡਾਂ ਚੋਂ ਕਲੈਕਟ ਹੁੰਦਾ ਜੀ ਆਪਣਾ ਸਾਰਾ ਦੁੱਧ ਇਹ।
ਜਿਹੜਾ ਪਿੰਡਾਂ ਤੋਂ ਇਕੱਠਾ ਕਰਕੇ ਲਿਆਉਂਦੇ ਆ।
ਤੇ ਆਪਣੇ ਸਾਰਾ ਉਹ ਪ੍ਰੋਸੈਸ ਕਰਕੇ ਸਾਰਾ ਆਪਣਾ ਘਿਓ ਵਗੈਰਾ ਸਭ ਤਿਆਰ ਕੀਤਾ ਜਾਂਦਾ। ਤੇ ਵਧੀਆ ਆਪਣੇ ਹੁਣ ਨਵੀਂ ਲਾਂਚ ਕੀਤੀ ਆ ਇਹਨਾਂ ਨੇ, ਰਬੜੀ ਲਾਂਚ ਕੀਤੀ ਹੈ ਥੋੜਾ ਟਾਈਮ ਪਹਿਲਾਂ।
ਆ ਜਿਹੜਾ ਵੀ ਤੁਹਾਡਾ ਦੁੱਧ ਹੈ, ਇਹ ਦੋ ਤਿੰਨ ਤਰ੍ਹਾਂ ਦੇ ਫਲੇਵਰ ਕਿਹੜੇ ਕਿਹੜੇ?
ਇਹ ਆਪਣੇ ਇਲਾਇਚੀ ਫਲੇਵਰ ਹੋ ਗਿਆ ਜੀ, ਸਟ੍ਰਾਬੇਰੀ ਹੋ ਗਿਆ ਜੀ, ਤੇ ਆਪਣੇ
ਇੱਕ ਹਲਦੀ ਵਾਲਾ ਵੀ ਆਉਂਦਾ?
ਹਲਦੀ ਵਾਲਾ ਵੀ ਆ ਰਿਹਾ ਵਾ, ਬੜਾ ਵਧੀਆ ਉਹ ਅ, ਹੈਗਾ ਵਾ ਜਿਹੜਾ ਪ੍ਰੋਡਕਟ ਬਾਕੀ ਜਿਹੜੀ ਕੁਆਲਿਟੀ ਹੈ, ਆਪਾਂ ਇੱਕ ਵਿਸ਼ਵਾਸ ਕਰ ਸਕਦੇ ਆ।
ਵਧੀਆ ਰਿਸਪੌਂਸ ਮਿਲ ਰਿਹਾ ਜੀ ਉਹਦੇ।
ਇਹ ਵੇਰਕਾ ਇੱਕ ਇਹੋ ਜਿਹੀ ਚੀਜ਼ ਆ, ਕਿਸਾਨਾਂ ਦਾ ਜਿਹੜਾ ਅਦਾਰਾ ਵਾ, ਇਹ ਤੇ ਆਪਾਂ ਵਿਸ਼ਵਾਸ ਕਰ ਸਕਦੇ ਆ, ਕਿਉਂਕਿ ਇਹ ਕਿਸਾਨਾਂ ਦਾ ਕਿਸਾਨਾਂ ਲਈ ਹੀ ਹੈ। ਜੋ ਪ੍ਰੋਡਕਟ ਪੂਰੇ ਵਧੀਆ ਬਣ ਰਹੇ ਨੇ, ਜਿਸ ਨੂੰ ਕਿ ਅਸੀਂ ਅ, ਜਿਹੜੇ ਲੋਕ ਬਹੁਤ ਬੜੇ ਮਤਲਬ ਚਾਅ ਨਾਲ ਲੈਂਦੇ ਆ। ਪ੍ਰਦੇਸ਼ਾਂ ਦੇ ਵਿੱਚ ਵੀ ਸਾਡੇ ਜਿਹੜੀ ਵੇਰਕਾ ਦੇ ਪ੍ਰੋਡਕਟ ਆ, ਬਹੁਤ ਜ਼ਿਆਦਾ ਇਹਨਾਂ ਦੀ ਮੰਗ ਆ। ਕੋਈ ਵੀ ਪੰਜਾਬੀ ਜਦੋਂ ਵੇਰਕਾ ਦੇਖਦਾ ਤਾਂ ਉਹ ਜਾ ਕੇ ਸਾਰੇ ਛੱਡ ਕੇ ਸਿਰਫ ਵੇਰਕਾ ਖਰੀਦਦਾ।
ਆਪਣਾ ਪੰਜਾਬ ਦਾ ਬ੍ਰਾਂਡ ਆ ਜੀ ਇਹ, ਹਾਂਜੀ।
ਬਾਕੀ ਜਿਹੜੇ ਆਪਣੇ ਵਿਊਅਰ ਦੇਖ ਰਹੇ ਵੀਡੀਓ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਵੀ ਜਿਹੜਾ ਪੀ ਕੇ ਪੀਤਾ ਉਹ ਕਮੈਂਟ ਜ਼ਰੂਰ ਦੱਸਣ?
ਹਾਂ, ਆਪਣਾ ਜੀ ਸਪੋਰਟ ਕਰੋ ਜੀ ਵੇਰਕਾ ਨੂੰ, ਵੱਧ ਤੋਂ ਵੱਧ ਪ੍ਰੋਡਕਟ ਲਓ ਇਹਨਾਂ ਦੇ, ਖਰੀਦੋ ਤੇ ਖਾਓ, ਆਪਣਾ ਸਿਹਤ ਤੰਦਰੁਸਤ ਰੱਖੋ ਆਪਣੀ ਖਾ ਪੀ।
ਜੇ ਆਪਦੀ ਚੰਗੀ ਸਿਹਤ ਚਾਹੁੰਦੇ ਆ ਤਾਂ ਜਿਹੜੇ ਵੇਰਕਾ ਦੇ ਪ੍ਰੋਡਕਟ ਯੂਜ਼ ਕਰੋ, ਤਾਂ ਜਿਹੜੇ ਆਉਣ ਵਾਲੇ ਅਸੀਂ ਸਾਡੀਆਂ ਨਸਲਾਂ ਨੇ ਤੇ ਉਹ ਬਚੀਆਂ ਰਹਿਣਗੀਆਂ। ਜੇ ਅਸੀਂ ਕੋਈ ਮਾੜਾ ਦੁੱਧ ਪੀਵਾਂਗੇ ਜਾਂ ਮਾੜੇ ਪ੍ਰੋਡਕਟ ਖਾਵਾਂਗੇ ਤਾਂ ਉਹ ਸਾਡੇ ਲਈ ਘਾਤਕ ਨੇ। ਇਸ ਲਈ ਵੇਰਕਾ ਦੇ ਪ੍ਰੋਡਕਟ ਕੁਆਲਿਟੀ ਦੇ ਵਰਤੋ ਤੇ ਆਪਣੀ ਸਿਹਤ ਨੂੰ ਖੁਸ਼ਹਾਲ ਰੱਖੋ।
ਠੀਕ ਹੈ ਜੀ, ਧੰਨਵਾਦ।
ਠੀਕ ਹੈ, thank you.